ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਮੁਹਿੰਮ ਤਹਿਤ ਨਸ਼ਾ ਤਸਕਰਾਂ ਦੇ ਵੱਲੋਂ ਨਸ਼ਾ ਤਸਕਰੀ ਕਰਕੇ ਇਕੱਠੀ ਕੀਤੀ ਗਈ ਕੁੱਲ ਕੀਮਤ ਬਾਰਾਂ ਕਰੋੜ ਤਿਰਾਸੀ ਲੱਖ ਬਵੰਜਾ ਹਜ਼ਾਰ ਸੱਤ ਸੌ ਦੋ ਰੁਪਏ ਦੀ ਗੈਰ ਕਾਨੂੰਨੀ ਪ੍ਰਾਪਰਟੀ, ਜਿਸ ਨੂੰ ਕਿ ਬਠਿੰਡਾ ਪੁਲਿਸ ਦੇ ਵੱਲੋਂ ਫਰੀਜ਼ ਕੀਤਾ ਗਿਆ। ਤੇ ਦੱਸ ਦਈਏ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਹੀ ਨਸ਼ਾ ਤਸਕਰਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ। ਤੇ ਇਸ ਦਰਮਿਆਨ ਐਸਐਸਪੀ ਬਠਿੰਡਾ, ਜਿਨ੍ਹਾਂ ਦੀ ਨਿਗਰਾਨੀ ਹੇਠ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਜ਼ਿਲ੍ਹਾ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਫੋਰਸਾਂ ਗਠਿਤ ਕੀਤੀਆਂ ਗਈਆਂ ਤੇ ਸਰਚ ਅਭਿਆਨ ਚਲਾਏ ਗਏ, ਜਿਸ ਤਹਿਤ ਪੁਲਿਸ ਦੇ ਵੱਲੋਂ ਵੱਖ-ਵੱਖ ਕਸਬਿਆਂ ਦੇ ਵਿੱਚ ਲੋਕ ਪੁਲਿਸ ਦੇ ਵੱਲੋਂ ਵੱਖ-ਵੱਖ ਕਸਬਿਆਂ ਦੇ ਵਿੱਚ ਲੋਕਾਂ ਦੇ ਨਾਲ ਸਿੱਧਾ ਰਾਬਤਾ ਕਾਇਮ ਕਰਕੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਜਿਨ੍ਹਾਂ ਤੇ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਨੇ, ਉਹਨਾਂ ਦੇ ਵੱਲੋਂ ਨਸ਼ਾ ਤਸਕਰੀ ਕਰਕੇ ਬਣਾਈ ਗਈ ਚੱਲ ਚਲ ਜਾਇਦਾਦ ਤੇ ਡਰੱਗ ਮਨੀ ਨੂੰ ਪੁਲਿਸ ਦੇ ਵੱਲੋਂ ਫਰੀਜ਼ ਕੀਤਾ ਗਿਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਦੇ ਵੱਲੋਂ ਇਹ ਦੱਸਿਆ ਗਿਆ ਕਿ ਬਠਿੰਡਾ ਵਿਖੇ ਲਖਵੀਰ ਸਿੰਘ ਉਰਫ ਲੱਖਾ, ਅ, ਜਿਸ ਦੀ ਕੀ ਪ੍ਰਾਪਰਟੀ ਸੀ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਫਰੀਜ਼ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਸ ਦੇ ਕੋਲੋਂ ਚਾਲੀ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਤੇ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਦ ਕਾਰਵਾਈ ਕੀਤੀ ਗਈ ਤਾਂ ਆਰਡਰ ਮਸੂਲ ਹੋਣ ਤੇ ਇਸ ਦੀ ਪ੍ਰਾਪਰਟੀ ਨੂੰ ਫਰੀਜ਼ ਕਰ ਦਿੱਤਾ ਗਿਆ, ਜਿਸ ਦੀ ਕੀਮਤ ਕੀਮਤ ਦੋ ਕਰੋੜ ਉਣੰਜਾ ਲੱਖ ਤੇ ਇਕਿਆਸੀ ਹਜ਼ਾਰ ਰੁਪਏ ਦੇ ਕਰੀਬ ਬਣਦੀ ਸੀ। ਦੱਸ ਦਈਏ ਕਿ ਇਸੇ ਦਰਮਿਆਨ ਸਾਲ ਦੋ ਹਜ਼ਾਰ ਤੇਈ ਤੋਂ ਹੁਣ ਤੱਕ ਅੱਸੀ ਐਨਡੀਪੀਐਸ ਕੇਸਾਂ ਦੇ ਤਹਿਤ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਇਹਨਾਂ ਕੇਸਾਂ ਦੇ ਵਿੱਚ ਬਾਰਾਂ ਕਰੋੜ ਤਿਰਾਸੀ ਲੱਖ ਬਵੰਜਾ ਹਜ਼ਾਰ ਸੱਤ ਸੌ ਦੋ ਰੁਪਏ ਦੀ ਜਿਹੜੀ ਪ੍ਰਾਪਰਟੀ ਉਹ ਫਰੀਜ਼ ਹੋਈ ਹੈ।
ਇੱਦਾਂ ਹੈ ਜੀ ਕਿ ਆਪਾਂ ਜਿਹੜਾ ਸੱਤਵੇਂ ਮਹੀਨੇ ਇੱਕ ਚਾਲੀ ਕਿਲੋ ਦੀ ਸਾਡੇ ਇੱਥੇ ਕੋਤਵਾਲੀ ਥਾਣੇ 'ਚ ਬੰਦਿਆਂ ਤੋਂ ਰਿਕਵਰੀ ਹੋਈ ਸੀ। ਇੱਕ ਸੌ ਬੱਤੀ ਨੰਬਰ ਐਫ ਆਈ ਆਰ ਆਪਾਂ ਦਰਜ ਕੀਤੀ ਸੀ ਇੱਕੀ ਸੀ ਐਨ ਡੀ ਪੀ ਐਸ ਧਾਰਾ ਦੇ ਤਹਿਤ ਨਾ, ਛੇ ਬੰਦੇ ਸੀ। ਉਹਦੇ 'ਚ ਇੱਕ ਜਿਹੜਾ ਅਕਿਊਜ਼ ਸੀ ਲਖਵੀਰ ਲੱਖਾ ਹੈ ਤੇ ਵੈਸੇ ਮੂਲ ਨਿਵਾਸੀ ਆਪਣੇ ਮਲੋਟ ਮੁਕਤਸਰ ਦਾ ਸੀ। ਤਾਂ ਉਹਦਾ ਅਸੀਂ ਅ, ਉਸ ਤੋਂ ਬਾਅਦ ਆਪਣੀ ਸਾਡੀ ਟੀਮ ਹੈਗੀ ਆ, ਡੀਐਸਪੀ ਜਿਹੜੇ ਆਪਣੇ ਗੁਰਪ੍ਰੀਤ ਸਿੰਘ ਹੈਗੇ, ਇਹਨਾਂ ਦੇ ਇੱਕ ਨਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਬਣਾਇਆ ਹੋਇਆ ਹੈ ਤੇ ਜਿਹੜੇ ਇਦਾਂ ਦੇ ਮੁਕੱਦਮੇ ਦਰਜ ਹੁੰਦੇ ਕਮਰਸ਼ੀਅਲ ਕੁਆਂਟੀਟੀ ਦੇ, ਉਹਦੇ 'ਚ ਹੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਿਹੜੇ ਉਹਨਾਂ ਨੇ ਨਸ਼ਾ ਤਸਕਰੀ ਚੋਂ ਪੈਸੇ ਕਮਾਏ ਨੇ ਜਾਂ ਜਾਇਦਾਦਾਂ ਬਣਾਈਆਂ, ਉਹਨਾਂ ਨੂੰ ਆਇਡੈਂਟੀਫਾਈ ਕਰਦੇ ਆ। ਉਹ ਹੀ ਇਹਨਾਂ ਨੇ ਆਇਡੈਂਟੀਫਾਈ ਕਰਕੇ ਤੇ ਕੰਪੀਟੈਂਟ ਅਥਾਰਟੀ ਕੋਲ ਭੇਜੇ ਸੀ। ਉਹਦੇ 'ਚ ਫਰੀਜ਼ਿੰਗ ਆਰਡਰ ਆਏ ਨੇ। ਤਕਰੀਬਨ ਢਾਈ ਕਰੋੜ ਦੀ ਇਹਨਾਂ ਨੇ ਲਖਵੀਰ ਲੱਖੇ ਦੀ ਜਿਹੜੀ ਹੈਗੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਆ। ਉਹਦੇ 'ਚ ਵਨ ਆਫ the property ਆ ਦਾ ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ ਘਰ ਹੈਗਾ, ਜਿਹਦੀ ਤਕਰੀਬਨ ਕੀਮਤ ਇੱਕ ਕਰੋੜ ਰੁਪਈਆ ਹੈਗੀ ਆ ਤੇ ਉਹਨੇ ਇਸੇ ਸਾਲ ਹੀ ਨਸ਼ੇ ਦੇ ਪੈਸੇ ਤੋਂ ਇਹ ਖਰੀਦੀ ਸੀ ਤੀਸਰੇ ਕੁ ਮਹੀਨੇ।
ਉਹ ਹੋਰ ਵੀ ਕੋਈ ਪ੍ਰਾਪਰਟੀ?
ਹੋਰ ਹੈਗੀਆਂ ਜੀ, ਸੱਤ ਅੱਠ ਪ੍ਰਾਪਰਟੀਆਂ ਦੀਆਂ ਆਇਡੈਂਟੀਫਾਈ ਕੀਤੀਆਂ ਨੇ। ਇੱਥੇ ਜਿਹਦੇ ਸਾਹਮਣੇ ਆਪਾਂ ਖੜੋਤੇ ਆ, ਇਸਨੇ ਤੀਸਰੇ ਮਹੀਨੇ ਖਰੀਦੀ ਸੀ, ਜਿਹਦੀ ਕੀਮਤ ਜਿਹੜੀ ਤਕਰੀਬਨ ਕਰੋੜ ਰੁਪਈਆ, ਨੜਿੰਨਵੇਂ ਲੱਖ ਵੀਹ ਹਜ਼ਾਰ ਰੁਪਈਆ ਟੂ ਬੀ ਐਗਜ਼ੈਕਟ।
ਚੱਲ ਪ੍ਰਾਪਰਟੀ ਇਹਨਾਂ ਦੀ ਬਠਿੰਡਾ ਦੇ ਵਿੱਚ ਹੀ ਹੈ ਜਾਂ
ਅਲੱਗ-ਅਲੱਗ ਜਗ੍ਹਾ ਬਠਿੰਡਾ 'ਚ ਵੀ ਹੈਗੀਆਂ, ਨਾਲ ਦੇ ਵੀ ਹੈਗੀਆਂ। ਹਾਂਜੀ, ਹੋਰ ਵੀ ਚੱਲ ਰਹੀਆਂ। ਬਾਕੀ ਅਕਿਊਜ਼ਡ ਦੀ ਜਿਹੜੇ ਹੈਗੇ, ਉਹਨਾਂ ਦੀ ਵੀ ਪ੍ਰਾਪਰਟੀ ਤੇ ਜਿਹੜੇ ਹੈਗੇ ਆਇਡੈਂਟੀਫਿਕੇਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈਗਾ। ਉਹ ਵੀ ਅਸੀਂ ਆਇਡੈਂਟੀਫਾਈ ਕਰਕੇ ਛੇਤੀ ਉਹਨਾਂ ਨੂੰ ਵੀ ਫਰੀਜ਼ ਕਰਾਵਾਂਗੇ।
ਤੇ ਬਠਿੰਡੇ ਆਉਣ ਦਾ ਮਕਸਦ ਹੈ ਨਸ਼ਾ ਤਸਕਰੀ ਸੀ ਜਾਂ ਜਿਵੇਂ ਤੁਸੀਂ ਦੱਸਿਆ ਦੂਸਰੇ ਜ਼ਿਲ੍ਹੇ 'ਚ ਸੀ?
ਦੇਖੋ ਜੀ, ਇਹ ਜਿਹੜਾ ਕਿ ਹੁੰਦਾ ਹੈ, ਉਹਨੇ ਇੱਥੇ ਲੈ ਕੇ ਤੇ ਆਪ ਇੱਥੇ ਬੈਠਾ ਸੀ ਕਿ ਉੱਥੇ ਦੀ ਪੁਲਿਸ ਨੂੰ ਇੰਨਾ ਕੋਈ ਉਹ ਹਰ ਇੱਕ ਦਾ ਮੋਡਸ ਆਪਰੈਂਡੀ ਲਹਿਦਾ ਲਹਿਦਾ ਹੁੰਦਾ। ਅਸੀਂ ਇੱਥੇ ਸਾਨੂੰ ਜਦੋਂ ਸਾਡੇ ਧਿਆਨ ਚ ਆਇਆ, ਅਸੀਂ ਉੱਤੇ ਕਾਰਵਾਈ ਕਰਦੇ ਤੁਰੰਤ ਉਹਨੂੰ ਫੜ ਲਿਆ, ਨੈਬ ਕਰ ਲਿਆ। ਕਾਰਵਾਈ ਕਰ।
ਬਠਿੰਡਾ ਪੁਲਿਸ
ਇਹੀ ਚੁਹੱਤਰ ਕੇਸਾਂ 'ਚ ਪ੍ਰਾਪਰਟੀਆਂ ਬੀਤੇ ਸਾਲ 'ਚ ਆਇਡੈਂਟੀਫਾਈ ਕਰਕੇ ਫਰੀਜ਼ ਕਰਾਤੀਆਂ ਤੇ ਉਹਨਾਂ ਦੀ ਤਕਰੀਬਨ ਕੀਮਤ ਤੇਰਾਂ ਕਰੋੜ ਰੁਪਈਆ ਜਿਹੜੀ ਉਹ ਹੈਗੀ ਹੈ।
ਫਿਲਹਾਲ ਸਰ, ਇਹ ਜਿਹੜਾ ਨਸ਼ਾ ਤਸਕਰ ਜੇਲ੍ਹ 'ਚ ਹੈ?
ਹਾਂਜੀ।
ਕਾਰਾਂ ਕਿੱਥੋਂ ਨਾਲ ਜਾ?
ਕਾਰਾਂ ਵੀ ਆਈਆਂ, ਤਕਰੀਬਨ ਮੇਰੇ ਕੋਲ ਚਾਰ ਕਾਰਾਂ ਨੇ ਜੀ ਇਹਦੇ 'ਚ, ਇੱਕ ਆ ਜਿਹੜੀ।